ਖਰੀਆਂ ਕਮਾਲੇ ਖਰੀਆਂ ਕਮਾਲੇ ਜੋ ਤਮਾਲੇ ਖੋਟੀਆਂ ਖਾੜੀਆਂ What ਹਰੀਆਂ ਕਮਾਲੇ ਹਰੀਆਂ ਕਮਾਲੇ ਹਰੀਆਂ ਕਮਾਲੇ ਹਰੀਆਂ ਕਮਾਲੇ ਜਾਂ ਕਮਾਲੇ ਖੋਟੀਆਂ ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ ਆਂ ਕਮਾਲੇ ਰੀਆਂ ਕਮਾਲੇ ਦੀ ਗੱਲ ਹੈ ਜੀ ਸਾਡੇ ਸਜੀਵਨੰਦ ਸਾਹਿਬ ਜੀ ਨੇ ਬਹੁਤ ਹੀ ਕਮਾਲ ਲਿਖਿਆ ਹੈ ਜੀ ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੁੰਗਲੇ ਵੇਖ ਲੈ ਖਵਾਬ ਭਾਵੇਂ ਨਿਤ ਰੰਗ ਲੈ ਸੋਨੇ ਦੀਆਂ ਕੰਧਾਂ ਤੇ ਨੋਨੇ ਭੰਗਲੇ ਵੇਖ ਲੈ ਖੁਆਬ ਪਾਵੇਂ ਨਿਤ ਰੰਗਲੇ ਲਈ ਜਸ ਕੀ ਮਾ ਵੱਡੀਆਂ ਜਾਂ ਛੋਟੀਆਂ ਲਈ ਜਸ ਕੀ ਮਾ ਵੱਡੀਆਂ ਜਾਂ ਛੋਟੀਆਂ ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ ਖਰੀਆਂ ਕਮਾਲੇ ਖਰੀਆਂ ਕਮਾਲੇ ਜਹ ਕਮਾਲੇ ਖੋਟੀਆਂ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ ਖਰੀਆਂ ਕਮਾਲੇ ਖਰੀਆਂ ਬਾਤੇ ਜੀ ਕੀ ਬਾਤ ਹੈ ਸਟੈਂਡਿੰਗ ਕਵਿਜਨ ਉਹ ਵੀ ਫਿਰੋਜ਼ ਸਰ ਤੇ ਮੰਨਤ ਮੈਮ ਵੱਲੋਂ ਇੱਕ ਤੇ ਇੰਨੇ ਕਿਊਟ ਜੇ ਨੇ ਤੇ ਦੂਜੇ ਇੰਨੇ ਦੇ ਇਹਨਾਂ ਦੇ ਐਕਸਪ੍ਰੈਸ਼ਨ ਮਜ਼ਾ ਆ ਗਿਆ ਤੇ ਪੁੱਛਦੇ ਆ ਤੁਹਾਡੇ ਗਵਾਂਡੀਆਂ ਤੋਂ ਕਿ ਉਹਨਾਂ ਨੂੰ ਆਪਣੇ ਗਵਾਂਡੀਆਂ ਦੀ ਪਰਫਾਰਮੈਂਸ ਕਿਦਾਂ ਦੀ ਲੱਗੀ ਹੈ ਬਈ ਦੇਖੋ ਜਿਹੜਾ ਗਵਾਂਢੀ ਹੁੰਦਾ ਨਾ ਉਹ ਸਭ ਤੋਂ ਨੇੜੇ ਹੁੰਦਾ ਧੰਨਵਾਦ ਸਰ ਬਹੁਤ ਸੋ ਮੇਰਾ ਮੇਰਾ ਆਪਣਾ ਹੈ ਮੇਰੇ ਆਪਣੇ ਸ਼ਹਿਰ ਤੋਂ ਮਨਪ੍ਰੀਤ ਔਰ ਮੈਂ ਇਹਨਾਂ ਨੂੰ ਸੁਣਦਾ ਰਹਿਣਾ ਬਹੁਤ ਖੂਬਸੂਰਤ ਮੈਨੂੰ ਤੇ ਬਹੁਤ ਅੱਛਾ ਲੱਗਿਆ ਮੈਂ ਜਿਹੜੀਆਂ ਗੱਲਾਂ ਨੇ ਸੰਜੀਵ ਆਨੰਦ ਭਾਜੀ ਦੀਆਂ ਲਿਖੀਆਂ ਹੋਈਆਂ ਤੇ ਬਾਬਾ ਗੁਲਾਬ ਜੀ ਨੇ ਤਾਂ ਗਾਇਆ ਹੀ ਗਾਇਆ ਜਿਹੜੀਆਂ ਸੰਜੀਵ ਆਨੰਦ ਭਾਜੀ ਨੇ ਗੱਲਾਂ ਲਿਖੀਆਂ ਨਾ ਉਹ ਤੇ ਸੁਣ ਕੇ ਹਰ ਕਿਸੇ ਦੇ ਰੋਂਗ ਤੇ ਖੜੇ ਹੋ ਜਾਂਦੇ ਨੇ ਇੰਨਾ ਪਿਆਰਾ ਉਹਨਾਂ ਨੇ ਲਿਖਿਆ ਸਾਡੇ ਭਾਜੀ ਦੀ ਲੰਮੀ ਉਮਰ ਹੋਵੇ ਸੰਜੀਵ ਆਨੰਦ ਭਾਜੀ ਦੀ ਤੁਸੀਂ ਬਹੁਤ ਖੂਬਸੂਰਤ ਗਾਇਆ ਮੈਂ ਮੈਂ ਚਾਹਾਂਗਾ ਕਿ ਮੈਂ ਤੁਹਾਡੇ ਕੋਲ ਆ ਕੇ ਸੁਣਾ ਥੋੜਾ ਜਿਹਾ ਗੀਤ ਹਾਨੀਆ ਤਾ ਬੰਦੇ ਆਪ ਨੂੰ ਦੋ ਰੋਟੀਆਂ ਹਾਂ ਖਰੀਆਂ ਕਮਾਲੇ ਕੀ ਬਾਤ ਖਰੀਆਂ ਕਮਾਲੇ ਜਾ ਕਮਾਲੇ ਖੋਟੀਆਂ ਖਾਣਿਆ ਤਾ ਬੰਦਿਆਂ ਤੂੰ ਦੋ ਰੋਟੀਆਂ ਕੀ ਬਾਤ ਖਾਣਿਆ ਤਾ ਜੋਨਦਰਾ ਰੋਈ ਖੁਸ਼ ਹੋ ਗਈ ਰੋਈ ਖੁਸ਼ ਹੋ ਗਈ ਸਰ ਮੈਂ ਮਾਫੀ ਚਾਹਨਾ ਤੁਹਾਡੇ ਸਾਹਮਣੇ ਗਾਣਤਾ ਨਹੀਂ ਬੇਟਾ ਨਾ ਨਾ ਉਹ ਤੁਸੀਂ ਸਾਡੇ ਸਾਹਮਣੇ ਨਹੀਂ ਗਾਉਂਗੇ ਤੇ ਹੋਰ ਕਿੱਥੇ ਗਾਉਂਗੇ ਉਹ ਤਾਂ ਸੂਰਨ ਨੂੰ ਦੀਵਾ ਦਿਖਾਉਣ ਲਈ ਗਾ ਲੈ ਦੀਵਾ ਬਹੁਤ ਪੱਲੀ ਲਵ ਯੂ ਲਵ ਯੂ ਤੁਸੀਂ ਮਾਨ ਦਿੰਦੇ ਹੋ ਪਰ ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਜਿਹੜਾ ਕੰਮ ਹੈ ਉਹ ਤਾਂ ਕੰਮ ਹੈ ਜੀ ਜਦੋਂ ਤੁਸੀਂ ਹਾਂ ਉਹ ਤੁਸੀਂ ਬਹੁਤ ਮੁਕੰਮਲ ਕਰ ਰਹੇ ਹੋ ਬਹੁਤ ਅੱਛਾ ਲੱਗਿਆ ਮੈਨੂੰ ਤੇ ਜਿਹੜੀ ਰਿਸਪੈਕਟ ਹੈ ਉਹ ਇੱਕ ਵੱਖਰੀ ਗੱਲ ਹੈ ਤੇ ਜਿਹੜਾ ਜਦੋਂ ਤੁਸੀਂ ਪਰਫਾਰਮੈਂਸ ਦੇਣੀ ਆ ਉਹ ਤੁਸੀਂ ਆਪਣੇ ਆਪ ਨੂੰ ਇਹ ਸਮਝੋ ਕਿ ਅਸੀਂ ਆ ਬਸ ਹੋਰ ਕੁਝ ਨਹੀਂ ਰੱਬ ਦਾ ਖੌਫ ਜ਼ਰੂਰ ਰੱਖਣਾ ਹੈ ਜੀ ਬਿਲਕੁਲ ਹੋਰ ਨਹੀਂ ਕੋਈ ਠੀਕ ਹੈ ਨਾ ਜਿਉਂਦੇ ਰਹੋ ਖੁਸ਼ ਰਹੋ ਮਾਲਕ ਪਾਲਾ ਕਰੇ ਤੁਹਾਡਾ ਥੈਂਕ ਯੂ ਸੋ ਮਚ ਫਿਰ ਹੋਰ ਨਹੀਂ ਗਲਤ ਤੁਸੀਂ ਮੰਚ ਤੇ ਆ ਕੇ ਮੰਚ ਦਾ ਮਾਨ ਬਤਾਇਆ ਸੋ ਮੰਨਤ ਜੀ ਤੁਸੀਂ ਮਨਪ੍ਰੀਤ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ ਜੀ ਮੈਂ ਕਹਿਆ ਸੀ ਨਾ ਇਹ ਬਹੁਤ ਵੱਡੇ ਛੁਪੇ ਰਸਤਮ ਨੇ ਇਹ ਇਹਨਾਂ ਨੂੰ ਜਦੋਂ ਅਸੀਂ ਕਿਤੇ ਬਾਹਰ ਵੀ ਦੇਖਿਆ ਨਾ ਤਾਂ ਬੋਲਦੇ ਨਹੀਂ ਦੇਖਿਆ ਉੱਥੇ ਬੈਠੇ ਵੀ ਸੀ ਨਹੀਂ ਨਹੀਂ ਬੋਲਦੇ ਦੇਖਿਆ ਬਹੁਤ ਵਧੀਆ ਮਨਪ੍ਰੀਤ ਬਹੁਤ ਸੋਹਣਾ ਤੇ ਮੈਨੂੰ ਮਾਣ ਹੈ ਕਿ ਤੁਸੀਂ ਮੇਰੀ ਟੀਮ ਦੇ ਵਿੱਚ ਜਾਨਾ ਕਮਾਲ ਹੈ ਜਾ ਕਮਾਲ ਹੈ ਖੋਟੀਆਂ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ ਮੈਨੂੰ ਤਾਂ ਲੱਗਿਆ ਸੀ ਵਿੱਚ ਵਾਜਾ ਛੱਡ ਕੇ ਨੱਚਣ ਵੀ ਲੱਗ ਜਾਏਗਾ ਤੇ ਹੋਰ ਮਿਹਨਤ ਕਰੋ ਹੋਰ ਕੋਸ਼ਿਸ਼ ਕਰੋ ਇਹਦੇ ਤੋਂ ਬਿਹਤਰ ਕਰਨ ਦੀ ਤੇ ਮਿਹਨਤ ਦਾ ਕਦੇ ਕੋਈ ਅੰਤ ਨਹੀਂ ਹੁੰਦਾ ਤੇ ਹਾਰਡ ਵਰਕ ਕਰਦੇ ਰਹੋ ਤੇ ਅੱਗੇ-ਅੱਗੇ ਵਧਦੇ ਰਹੋ ਕਮਲ ਜੀ ਤੁਸੀਂ ਕੀ ਕਹਿਣਾ ਚਾਹੋਗੇ ਮਨਪ੍ਰੀਤ ਦੀ ਪਰਫਾਰਮੈਂਸ ਬਾਰੇ ਯਾਰ ਮਨਪ੍ਰੀਤ ਮੈਂ ਮੇਰੇ ਦਿਲੋਂ ਇੱਕ ਆਵਾਜ਼ ਆਈ ਹੈ ਮੈਂ ਸਾਂਝੀ ਕਰਨੀ ਚਾਹੁੰਗਾ ਤੇਰੇ ਨਾਲ ਜਰੂਰ ਸਰ ਤੁਸੀਂ ਇਸ ਮੰਚ ਤੇ ਆਏ ਹੋ ਕੋਈ ਸੋਚ ਕੇ ਆਏ ਹੋਣੇ ਕੁਝ ਵਧੀਆ ਗਾਉਣਾ ਕੁਝ ਵਧੀਆ ਪਰਫਾਰਮ ਕਰਨਾ ਸਿੰਗਰ ਬਣਨਾ ਰਾਈਟ ਲਈ ਸੋਚ ਕੇ ਆਇਆ ਹਾਂ ਕਿ ਸਟੇਜ ਤੁਹਾਡੀ ਜਿੱਥੇ ਤੱਕ ਵੀ ਤੁਸੀਂ ਜਾਓ winner ਬਣੋ ਬਾਬਾ ਮੇਰ ਕਰੇ ਤੁਸੀਂ winner ਬਣੋ ਜਿੱਥੇ ਤੱਕ ਵੀ ਜਾਓ ਪ੍ਰਕਿਰਤਨ ਨਾ ਛੱਡਿਓ ਬਿਲਕੁਲ ਸਰ ਹਏ ਕੀ ਬਾਤ ਹੈ ਬਹੁਤ ਖੂਬਸੂਰਤ ਬੋਲ ਬਤਨ ਮੈਨੂੰ ਇਦਾਂ ਲੱਗਦਾ ਕਿ ਜਦੋਂ ਤੁਸੀਂ ਉਸ ਜ਼ੋਨ ਚ ਗਾਉਂਗੇ ਨਾ ਤੋਂ ਤੁਨ ਕੋਈ ਬੀਟ ਨਹੀਂ ਕਰ ਸਕਦਾ ਤੁਹਾਡਾ ਕੰਪੀਟੀਸ਼ਨ ਹੈ ਹੀ ਨਹੀਂ ਕਿਸੇ ਦਾ ਸਰ ਕਦੇ ਹੋਈ ਨਹੀਂ ਸਕਦਾ ਮੈਂ ਕੀਰਤਨ ਛੱਡ ਨੂੰ ਮੈਂ ਹਾਂ ਆਪਣੇ ਗੁਰੂ ਨਾਲ ਜੁੜੇ ਰਹਿਣਾ ਜੀ ਬਿਲਕੁਲ ਗੋਡ ਬlesਸ ਯੂ ਥੈਂਕ ਯੂ ਸਰ ਥੈਂਕ ਯੂ ਸੋ ਮੱਚ ਮਨਪ੍ਰੀਤ ਥੈਂਕ ਯੂ